ਉਹ ਦੇਖੋ ਪਾਣੀ ਪਿਘਲ ਪਿਘਲ ਕੇ ਜਾਂਦਾ ਉਹਦੇ। ਲੈ ਵੀਰੇ, 100 ਰੁਪਏ ਦਾ ਪਰੌਂਠਾ। ਸਰੀਰ ਪੂਰਾ ਤੌਣੋ ਤੌਣੀ ਹੋਇਆ ਪਿਆ। ਜਜ਼ਬਾ ਆਏ ਇਹਨਾਂ 'ਚ। ਆਹ ਖੱਚਰ ਕਰਾਈ ਫਿਰਦੇ ਨੇ, ਦੇਖ ਲਾ ਬਾਬੇ ਹੋਣੀ ਤੁਰ ਕੇ ਆ ਰਹੇ ਨੇ। ਤੇ ਘੋੜੇ ਵਾਲੇ ਬਹੁਤ ਰੌਲਾ ਪਾਉਂਦੇ ਆ ਯਾਰ ਇਹ। ਪਾਣੀ ਬਹੁਤ ਗਾ, ਠੰਡਾ ਗਾ। ਦਰਸ਼ਨ ਕਰਾਏ ਬਈ ਆਪਾਂ। ਹਾਂਜੀ ਬਾਈ, ਸਵਾਗਤ ਹੈ ਨਵੇਂ ਬਲੌਗ 'ਚ। ਤੇ ਤੁਹਾਨੂੰ ਪਤਾ ਹੀ ਆਪਣੀ ਹੇਮਕੁੰਟ ਦੀ ਯਾਤਰਾ ਚੱਲ ਰਹੀ ਹੈ, ਅੱਜ ਚੌਥਾ ਦਿਨ ਹੈ ਤੇ ਟਾਈਮ ਹੋ ਗਿਆ, 4 ਵੱਜ ਗਿਆ। ਤੇ ਆਪਾਂ ਇੱਕ ਅੱਧਾ ਪ੍ਰਸ਼ਾਦਾ ਛਕ ਕੇ ਤੇ ਚਾਹ ਪੀ ਕੇ ਤੇ ਯਾਤਰਾ ਕਰਦੇ ਹਾਂ ਕੰਟੀਨਿਊ। ਕਰਾਉਣੇ ਆ ਤੁਹਾਨੂੰ ਦਰਸ਼ਨ। ਲੈ ਬਾਹਰ ਬਾਈ ਪੂਰਾ ਹਨੇਰਾ, ਠੰਡੀ ਠੰਡੀ ਹਵਾ ਚੱਲਦੀ ਆ ਤੇ ਟੈਂਪਰੇਚਰ ਹੈਗਾ 4। ਇੱਧਰ ਤਾਂ ਸਾਰੀ ਸੰਗਤ ਤਿਆਰੀ 'ਚ ਖੜੀ ਆ, ਜਾ ਰਿਹਾ ਜੱਥਾ ਉੱਪਰ ਦਰਸ਼ਨਾਂ ਵਾਸਤੇ। ਆ ਗਏ ਆਪਾਂ ਗੋਬਿੰਦ ਧਾਮ। ਇੱਧਰ ਚਾਹ ਲੈ ਲਈ ਬਾਈ, ਉੱਧਰ ਲਾਈਨ ਲੱਗੇ ਚਾਹ ਦੀ। ਓਏ ਹੈਲੋ। ਚਾਹ ਮਿਲ ਗਈ ਆਪਾਂ ਨੂੰ, ਇਕੱਠ ਪੂਰਾ ਫੁੱਲ ਹੈ। ਗੋਬਿੰਦ ਧਾਮ ਤੇ ਬਾਈ ਦਰਸ਼ਨਾਂ ਲਈ ਜਾਂਦੇ ਆਪਾਂ, ਦਰਸ਼ਨ ਕਰਕੇ ਫਿਰ ਚੱਲਦੇ ਆ ਯਾਤਰਾ ਲਈ ਹੇਮਕੁੰਟ ਦੀ। ਲਓ ਜੀ, ਕਮਰਾ ਆਪਾਂ ਛੱਡਤਾ ਤੇ ਆਪਣੀ ਯਾਤਰਾ ਹੋ ਗਈ ਸ਼ੁਰੂ। ਤੇ ਆ ਸੋਟੀ ਜ਼ਰੂਰੀ ਹੁੰਦੀ ਹੈ, ਲੈ ਲਈ ਆਪਾਂ ਤੇ ਚੱਲਦੇ ਆ, ਕਰਾਉਣੇ ਆ ਤੁਹਾਨੂੰ ਵੀ ਦਰਸ਼ਨ। ਤੇ ਆਪਾਂ ਹੁਣ ਤੁਰ ਪਏ ਆ ਯਾਤਰਾ ਲਈ। ਲੈ ਵੀ ਚੱਲ ਪਈ ਯਾਤਰਾ ਬਾਈ, ਸਾਰਾ ਜੱਥਾ ਚੱਲਿਆ ਤਾਂ ਦਰਸ਼ਨਾਂ ਲਈ ਤੇ ਜਾਂਦੇ ਪਏ ਆ ਆਪਾਂ ਵੀ। ਸਾਰੇ ਉੱਪਰ ਜਾਂਦੇ ਪਏ ਹੁਣ। ਪੁਲ ਕ੍ਰਾਸ ਕਰ ਰਹੇ ਆ ਉੱਧਰ। ਸਵੇਰੇ ਸਵੇਰੇ ਆਉਣ ਦਾ ਫਾਇਦਾ ਬਈ ਸੰਗਤ, ਜਦੋਂ ਉੱਠ ਖੜੇ ਨਾਲ ਦੀ ਨਾਲ ਚੜ੍ਹਾਈ ਸਟਾਰਟ ਕਰ ਦਿਓ ਇੱਥੇ, ਫਿਰ ਟਾਈਮ ਨਾਲ ਉੱਪਰ ਪਹੁੰਚਿਆ ਜਾਂਦਾ। ਸਾਰੀ ਸੰਗਤ ਆ ਰਹੀ ਆ। ਇੱਧਰ ਦੀ ਸ਼ਾਰਟਕਟ ਲੈ ਲਿਆ ਆਪਾਂ, ਮੂਹਰੇ ਆ ਕੇ ਨਿਕਲ ਜਾਂਗੇ ਇੱਥੋਂ ਦੀ। ਇਹ ਵੀ ਰਾਹ ਠੀਕ ਆ, ਉਹ ਵੀ ਠੀਕ ਸੀ ਰਾਹ। 6 ਕਿਲੋਮੀਟਰ ਦੀ ਬਾਈ ਚੜ੍ਹਾਈ ਆ ਇਹ। ਤੇ ਆ ਜਮਾ ਖੜੀ ਚੜ੍ਹਾਈ ਆ ਸੰਗਤੋ, ਵੇਖੋ। ਤੇ ਸਾਹ ਇੱਥੇ ਜ਼ਿਆਦਾ ਚੜ੍ਹਦਾ, ਸਟੈਪ ਹੌਲੀ ਰੱਖਿਓ। ਉਧਰ ਵਾਟਰਫਾਲ ਝਰਨਾ ਉਹ ਦੇਖ ਸਕਦੇ ਤੁਸੀਂ ਵੀਡੀਓ 'ਚ ਕਲੋਜ਼ ਕਰਕੇ ਦਿਖਾ ਦਿੰਦਾ ਮੈਂ, ਕਿੰਨੀ ਖੜੀ ਚੜ੍ਹਾਈ ਆ। ਉਹ ਬਾਈ ਥੱਲੇਓਂ ਆਏ ਆ ਅਸੀਂ। ਧੰਨ ਹੈ ਬਾਬਾ ਮੋਹਨ ਸਿੰਘ ਜੀ, ਜਿਨ੍ਹਾਂ ਨੇ ਰਾਹ ਲੱਭਿਆ, ਹੇਮਕੁੰਟ ਸਾਹਿਬ ਲੱਭਿਆ ਜਿਨ੍ਹਾਂ ਨੇ ਯਾਰ। ਬਹੁਤ ਔਖੀ ਯਾਤਰਾ ਇਹ। ਥੱਲੇਓਂ ਆਏ ਆ ਉਹ ਉੱਥੋਂ। ਇਹ 6 ਕਿਲੋਮੀਟਰ ਦੀ ਚੜ੍ਹਾਈ ਰਹਿ ਗਈ ਜਿਹੜੀ ਪੂਰੀ। ਉਹ ਆ ਇੱਧਰ ਤੇ ਇੱਧਰ ਬਰਫ਼ ਪਈ ਹੋਈ ਆ। ਤੇ ਆ ਘੋੜਿਆਂ ਘੂੜਿਆਂ ਤੋਂ ਬਈ ਬਚ ਕੇ ਰਿਹਾ ਕਰੋ, ਇਹ ਤਾਂ ਗਾਹ ਪਾਉਂਦੇ ਆਉਂਦੇ ਹੁੰਦੇ ਆ।
ਤੇ ਬਰਫਾਂ ਪਹਾੜ ਤੇ ਦੇਖੀ ਧੁੱਪ ਬਾਈ ਸਟਾਰਟ ਹੋ ਗਈ। ਇੰਨਾ ਘੈਂਟ ਨਜ਼ਾਰਾ ਦੇਖੋ। ਇੱਧਰ ਸੰਗਤ ਜਾ ਰਹੀ ਹੈ। ਗੋਲੂ ਕਹਿੰਦਾ ਪਾਣੀ ਪੀਣਾ। ਕੱਢ ਮੋਲੂ ਪਾਣੀ ਪੀ ਲੈ ਬਾਈ। ਆ ਰਹੀ ਹੈ। ਜਮਾ ਥੱਲੇ ਆਇਆ ਆਪਾਂ ਉਹ ਉੱਥੋਂ। ਸਰੀਰ ਪੂਰਾ ਤੌਣੋ ਤੌਣੀ ਹੋਇਆ ਪਿਆ। ਬਜ਼ੁਰਗ ਜੀ ਆ ਰਹੇ ਨੇ, ਦੇਖੋ। ਜਜ਼ਬਾ ਆਏ ਇਹਨਾਂ 'ਚ। ਆਹ ਖੱਚਰ ਕਰਾਈ ਫਿਰਦੇ ਨੇ, ਦੇਖ ਲਾ ਬਾਬੇ ਹੋਣੀ ਤੁਰ ਕੇ ਆ ਰਹੇ ਨੇ, ਇਹ ਹੁੰਦਾ ਜਜ਼ਬਾ। ਇਹਨਾਂ 'ਚੋਂ ਅੱਧੀ ਉਮਰ ਦੇ ਹੋਣਗੇ ਨਾਲੇ ਜਿਹੜੇ ਖੱਚਰ ਤੇ ਬੈਠੇ ਹੁੰਦੇ ਆ। ਵਾਹ ਓਏ ਬਾਬਾ ਤੇਰੇ, ਆਹ ਦੇਖ ਲਓ, ਕੱਚੀ ਤੁਰਿਆ ਆਉਂਦਾ ਬਾਬਾ ਵੀ। ਪਹਿਲਾ ਸਟਾਪ ਲੈ ਲਿਆ ਸੀ, ਚਾਹ ਪੀ ਲਈ ਤੇ ਨਾਲ ਬਿਸਕੁਟ ਖਾ ਲਏ ਤੇ ਫਿਰ ਤੁਰ ਪਏ ਆਪਾਂ ਆਪਣੀ ਯਾਤਰਾ। ਇੱਧਰ ਘੋੜਿਆਂ ਦੇ ਸੰਗਤ ਜਾ ਰਹੀ ਆ, ਸੰਗਤ ਆ ਰਹੀ ਆ ਤੇ ਆਪਾਂ ਵੀ ਚੱਲ ਰਹੇ ਆ ਹੌਲੀ ਹੌਲੀ। ਲਓ ਆਪਾਂ ਬਈ ਪੂਰਾ 1.5 ਕਿਲੋਮੀਟਰ ਆ ਗਏ ਆ। ਸੰਗਤ ਜਾਈ ਜਾਂਦੀ ਆ। ਦਮ ਲਾ ਲੈ, ਚੜੋ ਬਾਈ ਸਾਰੇ ਜਣੇ। ਤੇ ਸਾਹ ਫੁੱਲਦਾ। ਤੇ ਘੋੜੇ ਵਾਲੇ ਬਹੁਤ ਰੌਲਾ ਪਾਉਂਦੇ ਆ ਯਾਰ ਇਹ। ਲਓ ਬਾਈ, 6 ਵੱਜ ਗਏ ਤੇ ਪੂਰਾ ਘੰਟਾ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ। ਤੇ ਹਲਕੀ ਹਲਕੀ ਪਹਾੜਾਂ ਤੇ ਧੁੱਪ ਵੀ ਆ ਗਈ ਆ। ਵੇਖੋ ਉਧਰ। ਕੱਟੀ ਨਾ, ਕੱਟੀ ਨਾ ਜੇ। 2 ਕਿਲੋਮੀਟਰ ਆ ਗਏ ਆਪਾਂ। ਉਹ ਦੇਖੋ ਬਈ, ਮਾਤਾ ਬਜ਼ੁਰਗ ਆ ਰਹੀ ਆ। ਜਜ਼ਬਾ ਹੋਣਾ ਚਾਹੀਦਾ ਬਾਈ ਇੱਥੇ, ਬਾਕੀ ਕਿਰਪਾ ਹੋ ਜਾਂਦੀ ਆ ਬਾਬਿਆਂ ਦੀ ਆਪੇ ਹੀ।
ਚੱਲ ਚੱਲ ਆ ਜਾ।
ਲੈ ਬਾਬੇ ਪਹੁੰਚ ਗਏ ਹੌਲੀ ਹੌਲੀ। ਬਰਫ ਵਾਲਾ ਪਹਾੜ ਵੀ ਦਿਖਣ ਲੱਗ ਗਿਆ ਸਾਨੂੰ। ਇੱਧਰ ਧੁੱਪ ਵੀ ਪੂਰੀ ਹੋ ਗਈ ਆ, ਧੁੱਪ ਵੀ ਆ ਗਈ ਪੂਰੀ। ਸਵੇਰ ਦੇ 4 ਵਜੇ ਤੁਰੇ ਹੋਏ ਬਾਈ, 2.5 ਕਿਲੋਮੀਟਰ ਆ ਗਏ ਆ। ਤੇ ਉੱਥੇ ਜਾਣਾ ਆਪਾਂ, ਉਹ ਦੇਖ ਸਕਦੇ ਹੋ ਤੁਸੀਂ ਉੱਥੇ। ਉਦੋਂ ਬਾਅਦ ਬਰਫ ਦੇ ਗਲੇਸ਼ੀਅਰ ਸ਼ੁਰੂ ਹੋ ਜਾਂਦੇ। ਚੜ੍ਹਾਈ ਆ। ਉੱਥੋਂ ਆਇਆ ਬਾਬੇ ਪੂਰਾ ਆਪਾਂ। ਇੱਧਰ ਦੇਖੋ, 2 ਕਿਲੋਮੀਟਰ ਤੇ ਗਲੇਸ਼ੀਅਰ ਤੇ ਉਦੋਂ ਗਾਹਾਂ ਫਿਰ 2 ਕਿਲੋਮੀਟਰ ਰਹਿ ਗਿਆ ਦਰਬਾਰ ਸਾਹਿਬ ਦਾ। ਤੇ ਇਧਰ ਬਰਫ਼ ਥੋੜੀ ਥੋੜੀ ਪਹਾੜੀਆਂ ਤੇ। ਤੇ ਆਪਾਂ ਜਮਾਂ ਉਹ ਉੱਪਰ ਜਾਣਾ, ਉਹ ਜਾ ਰਹੀ ਆ ਦੇਖੋ ਸੰਗਤ, ਆਹ ਦੇਖੋ, ਇੱਥੇ ਜਾਣਾ ਆਪਾਂ, ਇਸ ਤੋਂ ਗਾਹਾਂ 2 ਕਿਲੋਮੀਟਰ ਗਲੇਸ਼ੀਅਰ ਸਟਾਰਟ ਹੋ ਜਾਂਦਾ। ਇੱਧਰ ਸਾਰਾ ਚੈੱਕ ਕਰ ਲਓ ਤੁਸੀਂ ਆਪੇ ਹੀ, ਬਰਫ਼ ਪਈ ਹੋਈ ਹੈ ਆ। ਮੌਜਾਂ ਜਾਂ ਗੁਰੂ ਦੀਆਂ ਫੌਜਾਂ ਆ ਖੜੀਆਂ ਨੇ।
ਸ਼ਾਰਟਕਟ ਮਾਰ ਰਹੇ ਆ। 7:30 ਹੋ ਗਿਆ ਬਾਈ, 4:30 ਤੁਰੇ ਸੀ ਉੱਥੋਂ ਆਪਾਂ। ਤੇ ਹੁਣ ਗਰਮੀ ਆਉਣ ਲੱਗ ਗਈ ਤੇ ਬਸ ਗਲੇਸ਼ੀਅਰ ਕੋਲ ਪਹੁੰਚਣ ਵਾਲੇ ਆਪਾਂ। ਤੇ ਇੱਥੇ ਬਹਿ ਕੇ ਰੈਸਟ ਕਰਦੇ ਪਏ ਹੁਣ। ਇੱਥੇ ਚੈੱਕ ਕਰੋ, ਇੱਥੇ ਬਹਿ ਕੇ ਰੈਸਟ ਕਰਦੇ ਹੁਣ। ਬਹੁਤ ਚੜ੍ਹਾਈ ਹੈ, ਸਾਰੀ ਖੜੀ ਚੜ੍ਹਾਈ ਹੈ ਇਹ। 6 ਕਿਲੋਮੀਟਰ ਦੀ ਪੂਰੀ ਖੜੀ ਚੜ੍ਹਾਈ ਆ ਬਾਈ। ਪਾਣੀ ਪੂਣੀ ਪੀ ਕੇ ਤੇ ਉਹਦੇ ਨਾਲ ਫਿਰ ਫਰਕ ਪਊ। 3 ਘੰਟੇ ਹੋ ਗਏ ਬਈ ਤੁਰਿਆਂ ਨੂੰ। ਯਾਰ, ਘੋੜਿਆਂ ਵਾਲਾ ਬਹੁਤ ਤੰਗ ਕਰਦੇ ਆ ਇਹ। ਤੇ ਉਹ ਸਾਹਮਣੇ ਗਲੇਸ਼ੀਅਰ ਦਿਖ ਰਿਹਾ ਤੇ ਗੁਰਬਾਣੀ ਵੀ ਸੁਣਨ ਲੱਗ ਗਈ। ਤੇ ਗਲੇਸ਼ੀਅਰ ਦਾ ਪਾਣੀ ਆ ਰਿਹਾ ਬਾਈ, ਪੌੜੀਆਂ ਨੂੰ ਦੇਖ ਸਕਦੇ ਹੋ ਤੁਸੀਂ। ਉਹ ਸਾਹਮਣੇ ਗਲੇਸ਼ੀਅਰ ਆ। ਦੋ ਰਸਤੇ ਜਾਂਦੇ ਆ, ਇੱਕ ਪੌੜੀਆਂ ਤੇ ਇੱਕ ਦੂਜਾ। ਆਪਾਂ ਦੂਜਾ ਰਸਤੇ ਜਾਵਾਂਗੇ, ਪੌੜੀਆਂ ਦੇ ਜ਼ੋਰ ਬਾਹਲਾ ਲੱਗਦਾ। ਤੇ ਆ ਗਲੇਸ਼ੀਅਰ ਦੇਖੋ ਇੱਧਰ, ਗਲੇਸ਼ੀਅਰ ਦੇ ਉੱਤੋਂ ਦੀ ਜਾਵਾਂਗੇ, ਗਲੇਸ਼ੀਅਰ ਦੇ ਉੱਤੋਂ ਦੀ ਲੰਘਾਂਗੇ ਆਪਾਂ। ਧੁੱਪ ਨਿਕਲੀ ਪੂਰੀ ਤਗੜੀ। ਉਹ ਦੇਖੋ, ਪਾਣੀ ਪਿਘਲ ਪਿਘਲ ਕੇ ਜਾਂਦਾ। ਪੂਰੀ ਫੁੱਲ ਬਰਫ਼ 'ਚ ਜਾ ਰਹੇ ਆ। ਇੱਧਰ ਸੰਗਤ ਆ ਰਹੀ ਆ ਬਰਫ਼ 'ਚ। ਆ ਦੇਖੋ ਬਾਈ ਇੱਧਰ।
ਆ ਜਾ, ਹੁਣ ਮੈਂ ਤੇਰੀ ਬਣਾਊਂ।
ਬਰਫ਼ 'ਚ ਪੂਰਾ ਤਗੜਾ ਮਾਹੌਲ ਆ। ਗੋਲੂ ਕਹਿੰਦਾ ਵੀਡੀਓ ਬਣਾ ਦੇ। ਰਾਹ ਬਣੇ ਹੋਏ ਆ ਤੇ ਇੱਧਰ ਬਰਫ਼ ਆ ਪਿੱਛੇ ਆਪਣੇ। ਇੱਧਰ ਏਦਾਂ ਮਾਹੌਲ ਆ, ਇੱਧਰ ਵੀ ਬਰਫ਼ ਹੀ ਆ। ਕੀਰਤਨ ਦੀ ਆਵਾਜ਼ ਸੁਣ ਰਹੀ ਆ। ਤੇ ਪਹੁੰਚ ਗਏ ਹੌਲੀ ਹੌਲੀ। ਇੰਨੇ ਇੰਨੇ ਫੁੱਟ ਬਰਫ਼ ਚੜ੍ਹੀ ਹੋਈ ਆ। ਹੋ ਜਾਣਾ ਉੱਪਰ ਘੁੰਮ ਕੇ। ਬਾਈ, 2.5 ਕਿਲੋਮੀਟਰ ਰਹਿ ਗਿਆ ਟਰੈਕ ਪੂਰਾ ਇਹ। ਤੇ ਸਾਹ ਵੀ ਚੜ੍ਹਦਾ, ਰੁਕ ਰੁਕ ਕੇ ਚੱਲਦੇ ਆ, ਚੜ੍ਹੀ ਜਾਂਦੇ ਆ ਹੌਲੀ ਹੌਲੀ, ਪਹੁੰਚ ਜਾਂਗੇ ਬਸ। ਤਕਰੀਬਨ ਬਾਈ ਸਾਨੂੰ ਤੁਰਿਆਂ ਨੂੰ 4.5 ਘੰਟੇ ਹੋ ਗਏ ਆ ਤੇ 1.5 ਕਿਲੋਮੀਟਰ ਰਹਿ ਗਿਆ ਬਸ। ਤੇ ਜਾਂਦੇ ਆ ਹੁਣ, ਬਹਿ ਗਏ ਅਸੀਂ ਇੱਥੇ, ਰੈਸਟ ਕਰਦੇ ਆ। ਤੇ ਉਹ ਪਿੱਛੇ ਆ ਰਿਹਾ ਮੁੰਡਾ, ਹੌਲੀ ਹੌਲੀ ਆਇਆ ਕਰੋ ਤੇ ਸਾਹ ਚੜ੍ਹਦਾ ਬਾਈ। ਇੱਥੇ ਬੈਠੇ ਆ ਹੁਣ ਆਪਾਂ, ਰੈਸਟ ਕਰਦੇ ਪਏ ਆ। ਲਓ ਜੀ, ਪਰੌਂਠੇ ਆਰਡਰ ਕੀਤੇ ਆ, ਇੱਥੇ ਬਹਿ ਕੇ ਪਰੌਂਠੇ ਖਾਂਦੇ ਆ ਤੇ ਪਰੌਂਠਿਆਂ ਨਾਲ ਚਾਹ ਚੂਹ ਪੀਂਦੇ ਆ ਇੱਥੇ। ਇੱਥੇ ਥੋੜ੍ਹਾ ਹੀ ਰਹਿ ਗਿਆ, ਫਿਰ ਚੱਲਦੇ ਆ।
ਲੈ ਵੀਰੇ, 100 ਰੁਪਏ ਦਾ ਪਰੌਂਠਾ, 100 ਰੁਪਏ ਪਾਣੀ ਦੀ ਬੋਤਲ ਆ। ਇਹਨਾਂ ਨੂੰ ਮੈਂ ਇੱਥੇ ਸਮਾਨ ਮਹਿੰਗਾ ਵੇਚਦੇ ਆ ਇਹ, ਕਿਉਂਕਿ ਮਹਿੰਗਾ ਆਉਂਦਾ ਥੱਲਿਓਂ ਸਮਾਨ ਘੋੜਿਆਂ ਤੇ। ਇੱਧਰ ਵੀ ਬਰਫ਼ ਪਈ ਹੋਈ ਆ। ਰਸਤਾ ਦੇਖੋ ਬਈ ਇਦਾਂ ਦਾ, ਇੱਧਰ ਵੀ ਬਰਫ਼ ਆ ਤੇ ਇੱਧਰ ਵੀ ਬਰਫ਼ ਆ, ਟੁੱਟਦੀ ਨਹੀਂ ਇਸ ਤੋਂ ਵੀ। ਤੇ 9 ਵੱਜ ਗਏ ਬਈ। ਇੱਕ ਹੋਰ ਵਾਟਰਫਾਲ ਮਿਲ ਗਿਆ ਬਈ, ਝਰਨਾ, ਪਾਣੀ ਫੁੱਲ ਤੇਜ਼ ਆ। ਆਹ ਦੇਖੋ ਬਰਫ਼ ਹਜੇ ਪਿਘਲੀ ਨਹੀਂ, ਪਰ ਪਾਣੀ ਪੂਰਾ ਫੁੱਲ ਤੇਜ਼ ਆ, ਬਹੁਤ ਥੱਲੇ ਜਾਂਦਾ ਪਾਣੀ ਇੱਧਰ। ਸੰਗਤਾਂ ਫੋਟੋਆਂ ਖਿਚਾ ਰਹੀਆਂ ਨੇ।
ਹਾਂ ਜੀ, ਆ ਸਹੀ ਰਹੂਗਾ, ਆਜੋ ਬਾਬਿਓ।
ਇੱਥੋਂ ਦੋ ਰਸਤੇ ਆ, ਇੱਕ ਪੌੜੀਆਂ ਨੂੰ ਜਾਂਦਾ ਜੋ 1 ਕਿਲੋਮੀਟਰ ਤੇ ਆ, ਤੇ ਜਿਹੜਾ ਤੁਰ ਕੇ ਆ ਉਹ 1.5 ਕਿਲੋਮੀਟਰ ਆ। ਆਪਾਂ ਸੋਚਦੇ ਆ ਕਿਹੜਾ ਰਾਹ ਫੜੀਏ, ਤੇ ਆਪਣਾ ਆਹੀ ਇਰਾਦਾ ਵੀ ਆਹੀ ਰਾਹ ਚੱਲੀਏ ਯਾਰ, ਪੌੜੀਆਂ ਨਾਲ ਔਖੇ ਹੋਵਾਂਗੇ। ਥੋੜ੍ਹਾ ਹੀ ਰਹਿ ਗਿਆ ਬਸ, ਉਹ ਜਮਾਂ ਥੱਲਿਓਂ ਆਏ ਆ। ਫਿਸਲਣ ਹੋ ਰੱਖੀ ਆ, ਬਰਫ਼ ਦਾ ਪਾਣੀ ਖੁਰਦਾ। ਆਹ ਦੇਖੋ, ਦੇਖ ਲੈ ਜਿੱਥੇ। ਲੈ ਬਈ, ਤੇ ਸਾਹ ਫੁੱਲਦਾ, ਰੁਕ ਕੇ ਬਈ ਦਮ ਦੁਮ ਲੈ ਲਿਆ ਕਰੋ। ਖਾਣ ਪੀਣ ਨੂੰ ਪਾਣੀ ਪੂਣੀ ਆਦਾ ਜ਼ਰੂਰ ਲੈ ਕੇ ਆਇਆ ਕਰੋ ਇੱਥੇ। ਤੇ ਬਾਰਿਸ਼ ਬੁਰਿਸ਼ ਕੁਛ ਨਹੀਂ ਹੋ ਰਹੀ ਅਜੇ, ਬਰਫ਼ ਵੀ ਬਹੁਤ ਘੱਟ ਆ, ਠੰਡ ਵੀ ਹਜੇ ਨਾਰਮਲ ਹੀ ਆ, ਉੱਪਰ ਜਾ ਕੇ ਪਤਾ ਲੱਗੂ। ਤੇ ਆਪਣਾ ਯਾਨੀ ਕਿ ਪਾਣੀ ਪੂਣੀ ਵਗੈਰਾ ਹੋਰ ਇਲੈਕਟ੍ਰੋਲ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਲੈ ਕੇ ਆਇਆ ਕਰੋ। ਤੇ ਪਹੁੰਚ ਗਏ ਹੌਲੀ ਹੌਲੀ ਬਾਬੇ ਦੀ ਕਿਰਪਾ ਨਾਲ। ਇੱਧਰ ਫੌਜੀ ਬਰਫ਼ ਹਟਾ ਰਹੇ ਨੇ, ਤਾਂ ਦੇਖੋ, ਤੇ ਉਹ ਸਾਹਮਣੇ ਦਰਬਾਰ ਸਾਹਿਬ ਆ। ਗੋਲੂ ਪਤਾ ਨਹੀਂ ਕਿੱਥੇ ਚਲਾ ਗਿਆ, ਆਪਾਂ ਚੱਲਦੇ। ਲਓ ਜੀ, ਆਪਾਂ ਪਹੁੰਚ ਗਏ ਆ ਹੇਮਕੁੰਟ ਸਾਹਿਬ। ਇੱਕ ਉਹ ਨਿਸ਼ਾਨ ਸਾਹਿਬ ਆ, ਇਹ ਸੱਤ ਚੋਟੀਆਂ ਦੇ ਨਿਸ਼ਾਨ ਸਾਹਿਬ ਆ ਇੱਥੇ ਤਾਂ। ਆ ਗਏ ਆਪਾਂ ਸਰੋਵਰ ਤੇ, ਦੇਖ ਸਕਦੇ ਹੋ। ਨਹਾਵਾਂਗੇ ਆਪਾਂ। ਆਪਾਂ ਨਹਾ ਲਿਆ ਬਾਬਿਓ, ਪਾਣੀ ਬਹੁਤ ਠੰਡਾ ਹੈਗਾ। ਹੁਣ ਗੋਲੂ ਚੱਲਿਆ ਨਹਾਉਣ, ਆਪਾਂ ਨਹਾ ਕੇ ਆ ਗਏ ਆ। ਇੱਥੇ ਬਈ ਪੰਜ ਨਿਸ਼ਾਨ ਸਾਹਿਬ ਨੇ ਆ ਚੋਟੀਆਂ ਤੇ, ਇੱਕ ਤਾਂ ਉਹ, ਦੋ ਉੱਥੇ ਨੇ, ਨਾਲ ਹੀ ਨੇ, ਇੱਕ ਇੱਧਰ ਆ, ਦੋ ਇੱਧਰ ਨੇ। ਤੇ ਪਾਣੀ ਪੂਰਾ ਠੰਡਾ। ਤੇ ਦਰਬਾਰ ਸਾਹਿਬ ਆ, ਵਿਊ ਦੇਖੋ ਦਰਬਾਰ ਸਾਹਿਬ ਦੇ ਪਿੱਛੇ। ਇਹ ਪੰਜ ਚੋਟੀਆਂ ਨੇ ਬਾਈ, ਪੰਜ ਚੋਟੀਆਂ ਨੇ, ਇਹ ਪੰਜਾਂ ਚੋਟੀਆਂ ਦੇ ਨਿਸ਼ਾਨ ਸਾਹਿਬ ਆ। ਇੱਥੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਭਗਤੀ ਕੀਤੀ ਆ 10 ਸਾਲ। ਇਸ਼ਨਾਨ ਕਰ ਲਿਆ ਸਰੋਵਰ 'ਚ ਤੇ ਹੁਣ ਜਾਂਦੇ ਆ ਦਰਸ਼ਨਾਂ ਲਈ ਅੰਦਰ। ਦੇਖੋ, ਇੱਧਰ ਸੰਗਤ ਆਈ ਹੋਈ ਆ ਸਾਰੀ। ਜਾਂਦੇ ਆ ਦਰਸ਼ਨਾਂ ਲਈ ਅੰਦਰ ਬਾਈ।
ਐਸੋ ਰਾਜ ਛੋਡਿਓ, ਦੂਜਾ ਕੌਣ ਧਿਆਇਐ? ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
ਜਾ ਕੋ ਭੇਵ ਨ ਪਾਵਤ ਬੇਦਾ।
ਤਾ ਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ ਕਛੁ ਭੇਦ ਨ ਜਾਨਤ।
ਮਹਾਦੇਵ ਕੋ ਕਹਿਤ ਸਦਾ ਸ਼ਿਵ।
ਨਿਰੰਕਾਰ ਕਾ ਚੀਨਤ ਨਹਿ ਭਿਵ।
ਪੁਰਖ ਜਵਨ ਪਗ ਪਰੇ ਤਿਹਾਰੇ।
ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਪਈ ਅਕਾਲ ਕੀ।
ਤਬੇ ਚਲਾਇਓ ਪੰਥ।
ਸਭ ਸਿੱਖਨ ਕੋ
ਗੁਰੂ ਮਾਨਿਓ ਗ੍ਰੰਥ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦਾ ਸਦਾ ਜਪੀ ਤੇਰਾ ਨਾਮ।
ਇੱਥੋਂ ਐਂ ਦਾ ਮਾਹੌਲ ਬਾਬਿਓ, ਦੇਖੋ ਤੁਸੀਂ।
ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ, ਕਰ ਕਿਰਪਾ ਕਿਰਪਾ ਆਪੇ।
ਦਰਸ਼ਨ ਕਰਾਏ ਬਈ ਆਪਾਂ, ਤੇ ਹੁਣ ਚੱਲਦੇ ਆ ਉਧਰ, ਦੇਖ ਕੇ ਆਉਣੇ ਕੀ ਚੀਜ਼ ਆ, ਉਧਰ ਨੂੰ ਚੱਲਦੇ ਆ। ਸੰਗਤ ਯਾਰ ਧੱਕੇ ਮਾਰਦੀ ਆ, ਸਾਰਾ ਕੁਝ ਮਿਲੋ ਯਾਰ ਮੌਕੇ ਤੇ, ਐਂ ਕਰਦੇ ਆ, ਬਹੁਤ ਉਹ ਕਰਦੇ ਆ ਯਾਰ ਇੱਥੇ। ਇੱਧਰ ਮੰਦਿਰ ਵੀ ਆ ਬਾਈ ਹਨੂਮਾਨ ਦਾ, ਦਿਖਾਉਣੇ ਆ ਤੁਹਾਨੂੰ।
ਉਹ ਖੁੱਲੀਆਂ ਲਈਆਂ ਯਾਰ, ਅਸੀਂ ਤਾਂ ਇੱਥੇ ਰਾਹ 'ਚ ਹੀ ਅਸੀਂ ਲਈਆਂ। ਹਾਂ ਹਾਂ।
ਇੱਧਰ ਮੰਦਿਰ ਹੈ ਪਹਾੜਾਂ ਦੀ।
जब मैं बोलती रहती तो मेरी माँ
ਜੈ ਬਜਰੰਗ। ਇੱਧਰ ਹੈਗੀ ਡਿਸਪੈਂਸਰੀ ਬਈ, ਦਵਾਈ ਫ੍ਰੀ ਲੈ ਸਕਦੇ ਹੋ। ਇੱਧਰ ਲੰਗਰ ਹਾਲ, ਕੜ੍ਹੀ ਚੌਲ ਦਾ ਲੰਗਰ ਚੱਲਦਾ ਜੀ ਇੱਥੇ। ਤੇ ਇੱਥੇ ਕੱਲੀ ਬਈ ਜੀਓ ਦੀ ਫੁੱਲ ਨੈਟਵਰਕਿੰਗ ਆ, ਹੋਰ ਕਿਸੇ ਸਿਮ ਦੀ ਘੱਟ ਹੈ, ਜੀਓ ਦੀ ਜਮਾ ਫੁੱਲ ਹੈ। ਆ ਜਿਹੜਾ ਰਸਤਾ ਦੇਖ ਰਹੇ ਹੋ ਬਾਈ, ਸਾਰਾ ਫੌਜ ਨੇ ਹਟਾਇਆ ਸੀ। ਇਹ ਬਰਫ਼ ਇੰਨੀ ਇੰਨੀ ਚੜ੍ਹੀ ਹੋਈ ਸੀ ਤੋਂ ਵੱਧ ਵੱਧ, ਸਾਰਾ ਫੌਜ ਨੇ ਰਸਤਾ ਹਟਾਇਆ ਇੱਥੇ ਦਰਬਾਰ ਸਾਹਿਬ ਜਾਣ ਨੂੰ। ਇੰਡੀਅਨ ਆਰਮੀ ਦਾ ਵੀ ਧੰਨਵਾਦ ਇੱਥੇ। ਸੇਵਾ ਨਿਭਾਉਂਦੇ ਆ ਆਪਣੀ ਹਰ ਇੱਕ ਸਾਲ ਇੰਡੀਅਨ ਆਰਮੀ ਵਾਲੇ। ਵਾਰ-ਵਾਰ ਬੇਨਤੀ ਕਰੀ ਜਾਂਦੇ ਆ ਵੀ ਥੱਲੇ ਜਾਓ, ਤੇ ਆਪਾਂ ਜਾਂਦੇ ਆ। ਬਸ ਦਰਸ਼ਨ ਦੀਦਾਰੇ ਹੋ ਗਏ ਬਈ ਆਪਣੇ। ਥੱਲੇ ਉਤਰਨਾ ਵੀ ਉਨਾ ਹੀ ਔਖਾ, ਇੱਧਰ ਬਰਫ਼ ਫਿਰੀ ਜਾਂਦੀ ਹੈ ਨਾਲ ਨਾਲ, ਪਾਣੀ ਦੇਖੋ ਰਾਹਾਂ ਚ ਆ ਰਿਹਾ, ਤੇ ਧਿਆਨ ਨਾਲ ਉਤਰਨਾ ਬਾਈ, ਦੇਖ ਸਕਦੇ ਹੋ ਤੁਸੀਂ। ਉਧਰੋਂ ਆਵੇ ਆਪਾਂ ਪੂਰੇ 40-45 ਮਿੰਟਾਂ 'ਚ ਆ ਗਏ, ਜਾਂਦੇ ਨੂੰ ਬਹੁਤ ਟਾਈਮ ਲੱਗ ਗਿਆ, ਆਉਂਦੇ ਆਪਾਂ ਛੇਤੀ ਆ ਗਏ। ਇੱਧਰ ਵਾਟਰਫਾਲ ਫੇਰ।
झरने की आवाज कितनी अच्छी आ रही है।
ਐ ਬਈ ਹੈਲੀਕਾਪਟਰ ਤੇ ਆ ਸਕਦੇ ਜਿਹਨੇ ਆਉਣਾ, ਹੈਲੀਕਾਪਟਰ ਤੇ ਆ ਗਿਆ। ਇਹਦਾ ਹੋ ਗਿਆ ਲੈਂਡ।
ਸਵਾਰੀਆਂ ਚੜ੍ਹ ਰਹੀਆਂ। ਹੇਮਕੁੰਟ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਆ ਤੇ ਇੱਥੇ ਰਾਤ ਬੁਲਟ ਇੱਥੇ ਹੀ ਲਾ ਗਏ ਸੀ, ਅਸੀਂ ਲਾ ਜਾਂਦੇ ਯਾਰ। ਇੱਥੇ ਗੁਰਦੁਆਰੇ ਦੀ ਪਾਰਕਿੰਗ ਆ ਸਾਰੀ ਇਹ। ਕੋਟ ਪਾ ਲਿਆ, ਠੰਡ ਪੂਰੀ ਆ। ਤੇ ਅੱਜ ਆਪਾਂ ਚੱਲੇ ਆ ਰਿਸ਼ੀਕੇਸ਼। ਤੇ ਰਾਤ ਆਪਾਂ ਇੱਥੇ ਹਾਲ 'ਚ ਹੀ ਸੁੱਤੇ ਸੀਗੇ, ਕਮਰਾ ਮਿਲਿਆ ਨਹੀਂ, ਲੇਟ ਹੋ ਗਏ ਸੀ। ਹੁਣ ਚੱਲਦੇ ਆ ਆਪਾਂ ਰਿਸ਼ੀਕੇਸ਼ ਨੂੰ।